ਬਹੁਤ ਵੱਡਾ ਮੁੱਦਾ ਹੈ ਕਿ ਬੜੇ ਸਾਲਾਂ ਤੋਂ ਇਹ ਮੰਗ ਸੀ ਇਸ ਜਿਹਦੇ ਰਿਗਾਰਡਿੰਗ ਅਸੀਂ ਅੱਜ ਪੀਸੀ ਕਰਨ ਲੱਗੇ ਆ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਸਾਰੀ ਬੈਠੀ ਹੈ ਸਾਡੇ ਚੇਅਰਮੈਨ ਸਾਬ ਦੇਵਰਾ ਸ਼ਰਮਾ ਜੀ ਸਹਿਬ ਕੋ ਜੀ ਇੰਟਾਜੀ ਸਾਡਾ ਬਲਾਕ ਸਮਤੀ ਮੈਂ ਨੀਖਾ ਜੀ ਔਰ ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਫਾਜ਼ਿਲਕਾ ਤੋਂ ਫਰੋਜ਼ਪੁਰ ਜਲਾਲਾਬਾਦ ਤੋਂ ਫਰੋਜ਼ਪੁਰ ਤੋਂ ਜਲਾਲਾਬਾਦ ਤੋਂ ਫਾਜ਼ਿਲਕਾ ਜਿਹੜੀ ਸਾਡੀ ਸਟੇਟ ਹਾਈਵੇ ਹੈ ਉਹਦਾ ਦੁਬਾਰਾ ਨਵੀਨੀ ਕਰਨ ਦਾ ਫੈਸਲਾ ਲਿਆ ਔਰ ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਟੋਲ ਟੈਕਸ ਲਾ ਕੇ ਸੜਕਾਂ ਦੀ ਮਰਮਮਤ ਕਰਦੀ ਸੀ ਪਰ ਸਤਕੇ ਜਾਈਏ ਇਸ ਸਰਕਾਰ ਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਕਿੰਨੀਆਂ ਗਿਣਤੀ ਨਹੀਂ 15 16 ਮੇਰੇ ਰਖਿਆ ਹਾਲ ਟੋਲ ਟੈਕਸ ਬੰਦ ਕਰੇ ਜਿਦਾਂ ਨਾਲ ਲੋਕਾਂ ਨੂੰ ਡੇਲੀ ਖਰਚੇ ਤੋਂ ਨਜਾਤ ਮਿਲੀ ਹੈ ਔਰ ਇਸ ਗੱਲ ਦਾ ਧੰਨਵਾਦ ਆ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਤਿਹਾਸਿਕ ਫੈਸਲਾ ਹੈ 44000 ਕਿਲੋਮੀਟਰ ਸੜਕਾਂ ਦੀ ਮੁਰੰਮਤ ਦਾ ਔਰ ਨਵੀਆਂ ਸੜਕਾਂ ਜਿਹੜੀ ਬਣੀਆਂ ਸੀ। ਔਰ ਕਈ ਸਾਲਾਂ ਤੋਂ ਜਲਾਲਾਬਾਦ ਫਰੋਜ਼ਪੁਰ ਤੋਂ ਜਲਾਲਾਬਾਦ ਫਾਜ਼ਿਲਕਾ ਰੋਡ ਦੀ ਰਿਪੇਅਰ ਨਹੀਂ ਹੋਈ ਸੀ। ਦੋਲ ਟੋਲ ਟੈਕਸ ਆਉਂਦੇ ਸੀ। 2008 'ਚ ਟੋਲ ਟੈਕਸ ਸਟਾਰਟ ਹੋਇਆ ਸੀ। 2023 ਅਕਤੂਬਰ 'ਚ ਮੁੱਖ ਮੰਤਰੀ ਪੰਜਾਬ ਨੇ ਟੋਲ ਟੈਕਸ ਖਤਮ ਕਰਾਇਆ। ਹਾਲਾਂਕਿ ਉਹ ਤਾਂ ਐਕਸਟੈਂਸ਼ਨ ਮੰਗਦੇ ਸੀ। ਪਰ ਵੀ ਇਹ ਫੈਸਲਾ ਲਿਆ ਟੋਲ ਟੈਕਸ ਐਕਸਟੈਂਡ ਨਹੀਂ ਕੀਤਾ ਗਿਆ। ਔਰ ਹਰਾਨਾ ਜਿਹੜੀ ਜ਼ਿਲਾਲਾਬਾਦ ਤੋਂ ਫੋਸਪੁਰ ਔਰ ਜਲਾਬਾਦ ਉਫਾਜ਼ਲ ਕਾ ਜਿਹੜੀ ਰੋਡ ਹੈ 46 ਕਰੋੜ 46 ਲੱਖ ਰੁਪਿਆ ਉਹਦੇ ਤੇ ਪੂਰੀ ਇਹਦੀ ਮਰਮਮਤ ਜਿਹੜੀ ਦੁਬਾਰਾ ਸੜਕਸਵਾਰੀ ਨਵੀਂ ਬਣੂਗੀ ਔਰ ਕੋਈ ਟੋਲ ਟੈਕਸ ਨਹੀਂ ਲੱਗੂਗਾ ਔਰ ਬਹੁਤ ਵਧੀਆ ਸੜਕ ਬਣਾਈ ਜਾਊਗੀ ਔਰ ਜਿਹਦੇ ਵਿੱਚ ਕਈ ਸਾਲਾਂ ਲਈ ਗਾਰੰਟੀ ਵੀ ਲਈ ਜਾਊਗੀ ਵੀ ਸੜਕ ਟੁੱਟੂਗੀ ਨਹੀਂ ਤੇ ਚੌੜਾ ਵੀ ਕੀਤਾ ਜਾਣਾ ਮਤਲਬ ਸਭ ਰੋੜ ਕੇ ਨਹੀਂ ਚੌੜਾ ਸੀ ਪੰਜਾਬ ਸਰਕਾਰ ਨੇ ਤਾਂ ਬੇਨਤੀ ਕੀਤੀ ਸੀ ਸੈਂਟਰ ਸਰਕਾਰ ਨੂੰ ਵੀ ਨੈਸ਼ਨਲ ਹਾਈਵੇ ਦੇ ਅੰਡਰ ਲਈ ਜਾਵੇ ਪਰ ਉਹਨਾਂ ਨੇ ਨਹੀਂ ਫੈਸਲਾ ਲਿਆ ਜਿੱਤੇ ਇਸ ਕਰਕੇ ਪੰਜਾਬ ਸਰਕਾਰ ਨੇ ਸੋਚਿਆ ਵੀ ਸਰਕਾਰ ਦਾ ਦੁਬਾਰਾ ਦੁਬਾਰਾ ਬਣਾਉਣੀ ਰਿਪੇਅਰ ਕਰਨੀ ਬੜੀ ਜ਼ਰੂਰੀ ਹੈ। ਔਰ ਬੜੇ ਸਾਲਾਂ ਬਾਅਦ ਜਿਹੜੀ ਜ਼ਿਆਦਾ ਬੈਂਟਰੀਸ ਵੀ ਬੜੀ ਵੱਡੀ ਪ੍ਰੋਬਲਮ ਹੈ। ਰਾਸਤੇ 'ਚ ਵੀ ਜਦੋਂ ਅਸੀਂ ਖਾਈ ਜਾਂਦੇ ਉੱਥੇ ਵੀ ਕਈ ਟਿਕਤਾ ਰੱਖਿਆ ਨੇ। ਔਰ ਤਕਰੀਬਨ ਡੇਢ ਮਹੀਨੇ ਤੋਂ 2 ਮਹੀਨੇ 'ਚ ਸੜਕ ਬਣ ਕੇ ਕੰਪਲੀਟ ਹੋ ਜਾਵੇ। ਕਿਤੇ ਨਾ ਕਿਤੇ ਲੋਕਾਂ ਦੀ ਮੰਗ ਸੀ ਵੀ ਇਹ ਵਨਵੇ ਬਣਾਈ ਜਾਵੇ ਫੋਰਮ। ਨਹੀਂ ਬਿਲਕੁਲ ਬਣਨੀ ਚਾਹੀਦੀ ਸੀ ਅਸੀਂ ਤਾਂ ਕਹਿੰਨੇ ਕਿਉਂ ਨਹੀਂ ਬਣਨੀ ਚਾਹੀਦੀ। ਸਭ ਤੋਂ ਵੱਧ ਟ੍ਰੈਫਿਕ ਜੇ ਪੰਜਾਬ ਦਾ ਕਿਸੇ ਰੋਡ ਤੇ ਤੋਫਾਜ਼ਿਲ ਕਾ ਦਫਰੋਸਪੁਰ ਰੋਡ ਤੇ ਹੈ ਕਿਉਂ ਕਾਂਡਲਾ ਪੋਰਟ ਤੇ ਜਾਣਾ ਤਾਂ 1 ਕੋਰਡ ਸੀ ਜਿਹੜੀ ਫਾਜ਼ਲ ਕਾ ਫਰੋਜ਼ਪੁਰ ਨੇ ਪੁਰਾਣੇ ਸਰਕਾਰਾਂ ਦੇ ਇੱਕ ਮੱਦੇ ਨਜ਼ਰ ਰੱਖਦੇ ਹੋਏ ਜਿਨ੍ਹਾਂ ਨੇ ਹਾਈਵੇ ਉਧਰ ਦੀ ਕਢਾਲਿਆ ਜਿਹੜੇ ਕਿ ਅਸਲੀਅਤ ਹੈਵੇ ਫਾਜ਼ਲ ਕਾ ਫਰੋਜ਼ਪੁਰ ਰੋਡ ਬੰਦੇ ਸੀ ਪਰ ਚਲੋ ਆਪਾਂ ਉਸ ਗੱਲ 'ਚ ਜਾਣਾ ਚਾਹੁੰਦੇ ਨਹੀਂ ਅਸੀਂ ਤਾਂ ਇਸ ਗੱਲ ਲਈ ਧੰਨਵਾਦੀਆਂ ਕਿ ਕਈ ਸਾਲਾਂ ਤੋਂ ਇਸ ਸੜਕ ਦੀ ਮੰਗ ਸੀ ਉਹ ਮੁੱਖ ਮੰਤਰੀ ਪੰਜਾਬ ਨੇ ਸਪੈਸ਼ਲ ਅਸਿਸਟੈਂਸ ਦੇ ਪੈਸੇ 'ਚੋਂ 86 ਕਰੋੜ 86 ਲੱਖ ਨਾਲ ਤਕਰੀਬਨ 100 ਕਿਲੋਮੀਟਰ ਬਣਦਾ ਹੈ 95 ਕਿਲੋਮੀਟਰ ਸ਼ਾਇਦ ਬੰਦੇ ਹੈ ਔਰ ਇਹ ਸੜਕ ਨਵੀਂ ਬਣਾਈ ਜਾਊਗੀ ਜਿਹਦੇ ਨਾਲ ਕਈ ਸਾਲਾਂ ਲਈ ਲੋਕਾਂ ਨੂੰ ਨਜਾਤ ਮਿਲੇਗੀ ਔਰ ਉਸ ਤੋਂ ਵੱਡੀ ਖੁਸ਼ਖਬਰੀ ਇਹ ਹੈ ਵੀ ਆਪਣੇ 15-20 ਦਿਨ ਤੱਕ ਆਪਾਂ ਬਾਈਪਾਸ ਦਾ ਕੰਮ ਸ਼ੁਰੂ ਕਰਨ ਲੱਗੇ ਉਹਦਾ ਟੈਂਡਰ ਲੱਗ ਜਾਏਗਾ ਟੈਂਡਰ ਫਲੋਟ ਹੋ ਜਾਏਗਾ 15-20 ਦਿਨ ਦੇ ਵਿੱਚ ਵਿੱਚ ਔਰ ਜਲਾਲਾਬਾਦ ਲਈ ਉਸ ਗੱਲ ਦੀ ਬਹੁਤ ਵੱਡੀ ਖੁਸ਼ਖਬਰੀ ਹੈ ਵੀ ਕੋਈ ਦੁਕਾਨ ਜਲਾਲਾਬਾਦ ਦੀ ਨਹੀਂ ਪੱਟੀ ਜਾਊਗੀ ਕੋਈ ਦੁਕਾਨ ਢਾਈ ਨਹੀਂ ਜਾਊਗੀ ਔਰ ਸਾਰਿਆਂ ਨੂੰ ਆਪਦਾ ਕੰਮ ਕਰ ਉਸੇ ਤਰੀਕੇ ਨਾਲ ਬਹਿ ਕੇ ਉਸੇ ਤਰੀਕੇ ਨਾਲ ਬਹਿ ਕੇ ਉਹਦਾ ਦੁਕਾਨਦਾਰ ਆਦਾ ਕੰਮ ਕਰੂਗਾ ਜਦੋਂ ਬਾਈਪਾਸ ਕੰਪਲੀਟ ਹੋ ਜਾਊਗਾ ਤਾਂ ਮੇਨ ਹਾਈਵੇ ਉਧਰ ਹੀ ਡਾਇਵਰਟ ਕੀ ਕਦੋਂ ਸ਼ੁਰੂ ਹੋਵੇਗਾ ਸਰ ਦੱਸਿਆ ਪਿਛਲੇ ਸਮੇਂ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ ਕਿਸਦੇ ਵੀ ਜਿਹੜੀਆਂ ਪਿੱਛੇ ਸੜਕਾਂ ਲੇਖ ਸਨ 91 ਸੜਕਾਂ ਜੋ ਤੁਸੀਂ ਨਹੀਂ ਉਹਨਾਂ ਦੇ ਟੈਂਡਰ ਫਲੋਟ ਹੋ ਗਏ ਟੈਂਡਰ ਲੋਟ ਹੋ ਗਏ ਵਰਕ ਆਰਡਰ ਕੱਟਣ ਵਾਲੇ ਕੱਲ ਪਰਸੋਂ ਤੱਕ ਕੱਟੇ ਜਾਣਗੇ ਪੀਡਬਲੂ ਦੇ ਟੈਂਡਰ ਦੀ ਹਲੇ ਕਾ ਲਾਸਟ ਡੇਟ ਹੈ ਉਹ ਦੋ ਤਿੰਨ ਦਿਨ ਦਾ ਜਿਹੜਾ ਪ੍ਰੋਸੈਸ ਹੈ ਉਹ ਵਰਕ ਆਰਡਰ ਕੱਟੇ ਜਾਣਗੇ ਉਸ ਤੋਂ ਬਾਅਦ 31 ਮਾਰਚ ਤੱਕ ਤਕਰੀਬਨ ਸਾਰੀਆਂ ਸੜਕਾਂ ਦੁਬਾਰਾ ਸਾਰੀਆਂ ਬਣਾ ਕੇ ਹਾਜਲ ਕਰ ਕੋ ਰੋਡ ਵੀ 31 ਮਾਰਚ ਬਿਲਕੁਲ 31 ਮਾਰਚ ਤੱਕ ਉਹਨਾਂ ਦੇ ਪਲਾਂਟ ਜੈਥਿੰਕ ਕਿ ਇਹਨਾਂ ਨੂੰ ਲੋਟ ਰਹੀ ਹੈ ਔਰ ਦੋ ਤਿੰਨ ਦਿਨਾਂ ਦਾ ਪ੍ਰੋਸੈਸ ਹੈ ਟੈਂਡਰ ਤੋਂ ਬਾਅਦ ਐਮਐਲਜੀ ਸ਼ਹਿਰ ਦੀਆਂ ਸੜਕਾਂ ਨੂੰ ਲੈ ਕੇ ਵੀ ਵਿੱਚੋਂ ਕੰਮ ਸ਼ੁਰੂ ਹੋਇਆ ਸੀ ਉਹ ਕੁਝ ਸੜਕਾਂ ਬੱਤੀਆਂ ਨੇ ਕੁਝ ਹੋ ਗਈਆਂ ਨੇ ਇਹਦੇ ਬਾਰੇ ਥੋੜਾ ਦੱਸੋ ਸ਼ਹਿਰ ਦੇ ਜਿੰਨੀਆਂ ਸੜਕਾਂ ਬਣਨੀਆਂ ਸੀ ਉਹਦੇ ਚੋਂ ਤਿੰਨ ਸੜਕਾਂ ਰਹਿ ਗਈਆਂ ਬਣਨ ਵਾਲੀਆਂ ਉਹ ਮੌਸਮ ਦੇ ਅਧਾਰ ਤੇ ਦੇਖਿਆ ਜਾਂਦਾ ਹੈ ਕਿ ਕਿਉਂਕਿ ਧੁੱਪ ਦੇ ਮੌਸਮ 'ਚ ਸੜਕਾਂ ਬਣਦੀਆਂ ਨੇ ਠੰਡ 'ਚ ਸੜਕਾਂ ਬਣਦੀਆਂ ਨਹੀਂ ਫਿਰ ਉਹਦੀ ਲੁੱਕ ਦੀ ਉਹਦੀ ਪੂਰੀ ਉਹਨੀ ਫਕੜ ਨਹੀਂ ਹੁੰਦੀ ਇਸ ਕਰਕੇ ਜਿਹੜੀਆਂ ਦੋ ਤਿੰਨ ਸੜਕਾਂ ਰਹਿndੀਆਂ ਨੇ ਸੋਗਲੇ ਮੀਨੋ ਦਾ ਪ੍ਰੀਮਿਕਸ ਪੈਕ ਜੋ ਅਸੀਂ ਕੰਪਲੀਟ ਕਰਨਾ ਮਾਰਚ ਦੇ ਪਹਿਲੇ ਹਫਤੇ ਤੱਕ ਕੋਸ਼ਿਸ਼ ਅਸੀਂ ਕੰਪਲੀਟ ਕਰਦੇ ਹਾਂ। ਜਿਆਮਨ ਸਿੰਘ ਸਾਹਿਬ ਅੱਗੇ ਵੀ ਸੜਕਾਂ ਬੰਦੀਆਂ ਮਹੀਨੇ ਬਾਅਦ ਤੋਂ ਟੁੱਟ ਜਾਂਦੀਆਂ ਹੋਰ ਪੁਰਾਣੀ ਸਰਕਾਰ ਨੂੰ ਕਹਿੰਨ ਕਿ ਪੈਚ ਵਰਕ ਨਾ ਹੋਵੇ। ਪੈਚ ਵਰਕ ਤਾਂ ਕੋਈ ਕਰੇ ਹੀ ਨਹੀਂ। ਦੱਸੋ ਕਿੱਥੇ ਕਰੇ? ਕਿ ਆ ਸਾਡੇ ਗੱਡੇ ਵੀ ਆ ਮੈਣੀ ਵਾਲੀ ਰੋਡ ਵਾਲੀ ਜਿੱਥੇ ਫਰ ਟਾਈਮ ਪਹਿਲਾਂ ਹੌਲ ਚੱਲੇ ਜੋ ਸਾਰੀ ਪੱਟੀ ਉਦੇ ਬਾਰੇ ਮੇਰੀ ਬੇਨਤੀ ਹੈ ਜਿਹੜੇ ਪੁਰਾਣੇ ਆਉਂਦੇ ਉਹਨਾਂ ਨੂੰ ਪੁੱਛ ਲਿਆ ਕਰੋ। ਮੈਨੂੰ ਤਾਂ ਤੁਸੀਂ ਦੱਸੋ ਜੇ ਕੋਈ ਪੈਚ ਵਰਕ ਹੋਇਆ ਤਾਂ ਅਜਿਹਾ ਹੀ ਕਹਿਆ ਸੀ ਵੀ ਜਾਂ ਤਾਂ ਬਣੂਗੀ ਸਾਰੀ ਕੰਪਲੀਟਲੀ ਕਮ ਕਿੰਨੀ ਵਾਰੀ ਮਰਜ਼ੀ ਕਰ ਲਈਏ ਅਲਟੀਮੇਟਲੀ ਮਹੀਨਾ 2 ਮਹੀਨੇ 6 ਮਹੀਨੇ ਤੋਂ ਬਾਅਦ ਕੱਢਦਾ ਨਹੀਂਗਾ ਇਸ ਕਰਕੇ ਸਰਕਾਰ ਨੇ ਫੈਸਲਾ ਲਿਆ ਆਈ ਥਿੰਕ ਪਹਿਲੀ ਵਾਰੀ ਇਹ ਆਮ ਆਦੀ ਪਾਰਟੀ ਦੀ ਸਰਕਾਰ ਹੈ ਜਿਨੇ 44000 ਕਿਲੋਮੀਟਰ ਸੜਕਾਂ ਦੁਬਾਰਾ ਮਰਮਤ ਕਰਨੀਆਂ ਹੈ ਪਹਿਲੀ ਵਾਰੀ ਇਤਿਹਾਸ ਕੱਟੀਆਂ ਨਹੀਂਆਂ ਸੜਕਾਂ ਮਰਮਤ ਹੋਣ ਲੱਗੀਆਂ ਅੱਜ ਤੱਕ ਕਦੇ ਪਹਿਲਾਂ ਹੋਈਆਂ ਨਹੀਂ ਸੀ ਹੁਣ ਨਾ ਹੀ ਇਨੀਆਂ ਸੜਕਾਂ ਕਦੇ ਨਵੀਆਂ ਆਈਆਂ ਆਪਾਂ ਜੇ ਜਲਾਲਾਬਾਦ ਦੀ ਗੱਲ ਕਰੀਏ 91 ਕਿਲੋਮੀਟਰ ਸੜਕਾਂ ਇਸ 2 ਮਹੀਨਿਆਂ ਚ ਨਵੀਆਂ ਬਣੀਆਂ ਜਿਹੜੀ ਚਾਰ ਕਰਮਾ ਦੇ ਰਸਤੇ ਸੀ 92 ਕਿਲੋਮੀਟਰ ਜਿਹਦੇ ਚੋਂ 42 ਟੋਟਲ ਆ ਪਾ ਪਿੱਛੇ ਜੀ ਪਹਿਲਵਾਰ ਤੁਹਾਨੂੰ ਕਰੀ ਸੀ 28 ਸੜਕਾਂ ਅਰਨੀਵਾਲੇ ਦੀਆਂ ਸੀ ਔਰ 13 ਸੜਕਾਂ ਜਲਾਲਾਬਾਦ ਦੀਆਂ ਸੀ ਸਰ ਬਾਮਣੀ ਵਾਲੇ ਰੋਡ ਦੀ ਸੜਕ ਬਹੁਤ ਖਰਾਬ ਹੈ ਉਹ ਕਦੋਂ ਤੱਕ ਕਿਸੇ ਰੋ ਬਣੇ ਉਹਦਾ ਵੀ ਟੈਂਡਰ ਹੋ ਗਿਆ ਜੀ ਉਹਦਾ ਬਸ ਵਰਕ ਆਰਡਰ ਕੱਟਣ ਵਾਲਾ ਰਹਿ ਗਿਆ ਤਕਰੀਬਨ 2 ਕਰੋੜ 90 ਲੱਖ ਰੁਪਏ ਨੇ ਲਗਤਣਾ ਜਲਾਲਾਬਾਦ ਪੂਰਨ ਪੱਟੀ ਰੋਡ ਵਜਦੀ ਉਹ ਔਰ ਪੂਰੀ 31 ਕਿਲੋਮੀਟਰ ਟੋਟਲ ਲੋਡ ਹੈ ਜਿਹੜੀ ਮਲੋਡ ਫਾਜ਼ਲ ਕਾਰੋਡ ਨੂੰ ਟੱਚ ਕਰਦੀ ਹੈ ਉਹ 30 ਕਿਲੋਮੀਟਰ ਪੂਰੀ ਦੀ ਪੂਰੀ ਪੌਣੇ 3 ਕਰੋੜ ਰੁਪਏ ਦੀ ਲਾਗਤ ਨਾਲ ਬਣੇ। ਇਹ ਜਿਹੜੀ ਸੜਕ ਸਰ ਬਣ ਰਹੀ ਹੈ ਤੁਹਾਨੂੰ ਦੱਸ ਰਹੇ ਫਰੋਈ ਪ੍ਰੋਫਾਈਲ ਕਾਇਦੇ ਬਣਾ ਰਹੇ। ਸੋ ਇੱਥੇ ਤੁਹਾਨੂੰ ਪਤਾ ਪੁਰਲੇ ਟਾਈਮ 'ਚ ਬਹੁਤ ਐਕਸੀਡੈਂਟ ਹੁੰਦੇ ਆ। ਰੋਜ਼ ਐਕਸੀਡੈਂਟ। ਉਹਦੇ ਰਾਹਤੇ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਸੜਕ ਤੇ ਉਦੁਰ ਘਟਨਾ ਤੋਂ ਬਾਅਦ ਬਿਲਕੁਲ ਸਰਕਾਰ ਨੇ ਐਸਐਸਐਫ ਫੋਰਸ ਆਫ ਦੀ ਲਾਤੀ। ਪਹਿਲੀ ਗੱਲ ਗੁਰੂ ਸਾਹਿਬ ਕਿਸੇ ਤੇ ਕਿਰਪਾ ਬਣਾਈ ਰੱਖਣ ਸਭ ਤੇ ਇਹੋ ਜਿਹਾ ਹਾਦਸਾ ਵਾਪਰੇ ਨਾ। ਔਰ ਸਰਕਾਰ ਨੇ ਪਹਿਲੀ ਇੰਡੀਆ ਦੀ ਛੱਡੋ ਪੂਰੇ ਦੇਸ਼ ਦੀ ਵਰਲਡ ਦੀ ਪਹਿਲੀ ਐਸਐਸএফ ਫੋਰਸ ਹੈ ਜਿਹੜੀ ਆਪਣੇ ਪੰਜਾਬ ਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸ਼ੁਰੂਆਤ ਕਰੀ ਹੈ। ਅਰ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਇਨ ਕੇਸ ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ 8 ਮਿੰਟ ਦਾ ਟਾਈਮ ਹੈ। ਹਸਪੀਟਲ ਚ ਪਹੁੰਚਾ ਦਿੰਦੇ। ਸੋ ਇਸ ਤੋਂ ਵੱਡਾ ਸ਼ਾਇਦ ਜ਼ਿੰਦਗੀ ਚ ਕੋਈ ਪੁੰਨ ਵਾਲਾ ਕੰਮ ਨਹੀਂ। ਔਰ بڑے ਬੰਦਿਆਂ ਦੀ ਜਾਨਾਂ ਵੀ ਬਚੀ ਐਸਐਸএফ ਫੋਰਸ ਨਾਲ। ਸੋ ਇੱਕ ਮੇਰੀ ਸਭ ਨੂੰ ਬੇਨਤੀ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਕਾਰਡ ਰਜਿਸਟਰਡ ਹੋਣ ਲਾ ਕੇ ਥੋੜੇ ਮਾਧਮ ਰੇ ਇਰੀਕੁਐਸਟ ਕਰਨਾ ਚਾਹਣਾ ਅਸੀਂ ਹੁਣ ਪਿੰਡ ਪਿੰਡ ਵਾਈਜ਼ ਸਟੈਂਟ ਲਾ ਕੇ ਉੱਥੇ ਅਸੀਂ ਇਹਨਾਂ ਦੇ ਫਾਰਮ ਭਰਨ ਲੱਗੇ ਸੋ ਸਭ ਨੂੰ ਬੇਨਤੀ ਹੈ ਵੀ ਸਾਰੇ ਆਦੇ ਫਾਰਮ ਭਰਾ ਲਓ ਤਾਂ ਕਿ ਤੁਹਾਨੂੰ ਇਲਾਜ ਲਈ ਕਿਸੇ ਗੇ ਹੱਥ ਨਾ ਟੱਡਣਾ ਪਵੇ ਔਰ ਮੁੱਖ ਮੰਤਰੀ ਨੇ ਆਪਦੇ ਬੇਟੇ ਦਾ ਦੇ ਪੁੱਤਰ ਦਾ ਜਿਹੜਾ ਫੋਜਦਾ ਕਰਿਆ ਉਹਦੇ ਸਾਥ ਦਿਓ ਤਾਂ ਕਿ ਤੁਹਾਡੇ ਸਿਹਤ ਦਾ ਸਭ ਤੋਂ ਵੱਧ ਧਿਆਨ ਰੱਖਿਆ ਜਾ ਸਕੇ ਤੁਹਾਨੂੰ ਜੀ ਹੋਰ